ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Bhai Gurmukh singh Laira ਜੀ। ਸੋ ਅੱਜ ਦਾ ਜੋ ਸਾਡੀ ਇਹ ਵੀਡੀਓ ਹੈ ਤੇ ਵਲੌਗ ਹੈ, ਇਸ ਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਦੀਦਾਰੇ ਕਰਾਵਾਂਗੇ ਗੁਰਦੁਆਰਾ ਗੁਰੂ ਗੋਬਿੰਦ ਘਾਟ ਸਾਹਿਬ, ਜਿਸ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਕੰਪਲੈਕਸ ਦੇ ਦਰਸ਼ਨ ਕਰਾਵਾਂਗੇ। ਪੂਰੀ ਕੰਪਲੈਕਸ ਦਿਖਾਈ ਜਾਵੇਗੀ ਅਤੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅਤੇ ਹਰ ਚੀਜ਼ ਦੇ ਦਰਸ਼ਨ ਕਰਾਵਾਂਗੇ। ਪਾਰਕਿੰਗ ਏਰੀਆ ਜਿਹੜਾ ਬਣਿਆ ਹੋਇਆ ਹੈ ਅਤੇ ਨਾਲ ਜੋ ਨਦੀ ਵਗਦੀ ਹੈ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਕੇ ਦਿਖਾਵਾਂਗੇ। ਬਹੁਤ ਹੀ ਛੋਟੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਵਰ ਕਰਨ ਦਾ ਅਸੀਂ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਅਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਸੋ ਆਓ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ ਜੀ।
ਹਾਂਜੀ, ਸੋ ਇਹ ਹੈ ਜੀ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਘਾਟ ਸਾਹਿਬ ਜੀ ਦਾ ਵਿਊ ਸਾਰਾ। ਇਹ ਸਾਰੀ ਪਾਰਕਿੰਗ ਏਰੀਆ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤੇ ਕਿੰਨੀ ਜਗ੍ਹਾਵਾਂ ਤੇ ਪਾਰਕਿੰਗ ਬਣੀ ਹੋਈ ਹੈ ਇੱਥੇ ਨਾਲ ਨਾਲ ਗੱਡੀਆਂ ਖੜ੍ਹੀਆਂ ਕਰਨ ਦੇ ਲਈ। ਪਹਾੜਾਂ ਦੇ ਵਿਚਕਾਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਆਪਣਾ ਜੀ। ਸੋ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਤੇ ਇਹ ਸਾਹਮਣੇ ਹੁਣ ਦਿਖਾਵਾਂਗੇ ਤੁਹਾਨੂੰ, ਇਹ ਹੈ ਦਰਬਾਰ ਸਾਹਿਬ ਜੀ। ਨਾਲ ਨਾਲ ਸਰਾਂ ਬਣੀਆਂ ਹੋਈਆਂ ਨੇ ਰਹਿਣ ਦੇ ਲਈ ਸੰਗਤ ਦੇ ਲਈ। ਸੋ ਉਹ ਪਾਰਕਿੰਗ ਪਰੇ ਵੀ ਪਾਰਕਿੰਗ ਹੈ, ਅਸੀਂ ਗੱਡੀ ਉਹ ਪਰੇ ਪਾਰਕਿੰਗ ਦੇ ਵਿੱਚ ਖੜ੍ਹੀ ਕੀਤੀ ਸੀ। ਸੋ ਆਓ ਅੱਗੇ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ। ਇਹ ਦਰਬਾਰ ਸਾਹਿਬ ਦੇ ਅੰਦਰਲਾ ਇਹ ਸਾਰਾ ਦਰਬਾਰ ਸਾਹਿਬ ਦੇ ਬਾਹਰ ਵਾਲਾ ਵਿਊ ਹੈ ਜੀ ਰਾਤ ਦਾ। ਇਹ ਵੀ ਤੁਸੀਂ ਦੇਖ ਸਕਦੇ ਹੋ ਜੀ। ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਨਾਲ ਨਾਲ ਸਾਰਾ ਦਿਖਾਵਾਂਗੇ ਜੀ। ਸੋ ਆਓ ਅੱਗੇ ਚੱਲਦੇ ਹਾਂ ਜੀ। ਆ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਪਹਾੜਾਂ ਦੇ ਵਿਚਕਾਰ ਗੁਰਦੁਆਰਾ ਸਾਹਿਬ ਗੋਬਿੰਦ ਘਾਟ ਸਾਹਿਬ ਬਣਿਆ ਹੋਇਆ ਹੈ। ਤੁਹਾਨੂੰ ਅੱਗੇ ਅੱਗੇ ਨਾਲ ਨਾਲ ਆਪਾਂ ਵੀਡੀਓ ਦੇ ਵਿੱਚ ਸਾਰਾ ਦਿਖਾਵਾਂਗੇ। ਉਹ ਉੱਪਰ ਰੋਡ ਜਾਂਦੀ ਹੈ, ਜੋ ਮੇਨ ਰੋਡ ਜਾਂਦੀ ਹੈ, ਉਹ ਵਾਲੀ ਹੈ ਜੀ। ਇਹ ਸਾਰਾ ਪਹਾੜਾਂ ਦੇ ਵਿਚਕਾਰ ਗੁਰਦੁਆਰਾ ਸਾਹਿਬ ਬਣਿਆ ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਨਦੀ ਵੀ ਜਾਂਦੀ ਹੈ, ਉਹ ਵੀ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਜੀ। ਇਹ ਸਾਰਾ ਪਾਰਕਿੰਗ ਏਰੀਆ ਹੈ ਜਿੱਥੇ ਤੁਸੀਂ ਗੱਡੀਆਂ ਖੜ੍ਹਾ ਸਕਦੇ ਹੋ। ਛੇ ਸੌ ਰੁਪਈਆ ਪਰ ਗੱਡੀ ਦਾ, ਜੇ ਦੋ ਤਿੰਨ ਦਿਨ, ਜਿੰਨੇ ਦਿਨ ਵੀ ਤੁਸੀਂ ਖੜ੍ਹਾਉਣਾ ਚਾਹੁੰਦੇ ਹੋ, ਉਨੇ ਦਿਨ ਖੜ੍ਹੀ ਕਰ ਸਕਦੇ ਹੋ। ਇਹ ਨਦੀ ਹੈ ਜੀ, ਉਹ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਸੀ। ਇਹ ਨਦੀ ਉੱਪਰੋਂ ਆਉਂਦੀ ਹੈ ਅਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਜਾਂਦੀ ਹੈ ਜੀ। ਇਹਦਾ ਪਾਣੀ ਬਹੁਤ ਵਹਾਅ ਬਹੁਤ ਤੇਜ਼ ਹੁੰਦਾ ਹੈ, ਇਸ ਕਰਕੇ ਕੋਈ ਵੀ ਵੀਰ ਭਰਾ ਆਪਣਾ ਨਦੀ ਦੇ ਕੋਲ ਉਤਰ ਕੇ ਕੋਈ ਫੋਟੋਗ੍ਰਾਫੀ ਵਗੈਰਾ ਕਰਨ ਤੋਂ ਪਰਹੇਜ਼ ਹੀ ਕਰੇ, ਕਿਉਂਕਿ ਖਤਰਿਆਂ ਦੇ ਬਹੁਤ ਇੱਥੇ ਮਤਲਬ ਅਨਾਉਂਸਮੈਂਟ ਵੀ ਕੀਤੇ ਜਾਂਦੇ ਨੇ ਕਿ ਖਤਰਾ ਬਹੁਤ ਹੈ ਇੱਥੇ। ਇਹ ਗੁਰਦੁਆਰਾ ਸਾਹਿਬ ਦੇ ਨਾਲ ਉੱਪਰ ਗੋਲ ਇੱਕ ਮਾਰਕੀਟ ਵੀ ਬਣੀ ਹੋਈ, ਜਿੱਥੇ ਤੁਸੀਂ ਜੇਕਰ ਕੁਛ ਬਾਹਰ ਦਾ ਕੁਛ ਲੈਣਾ ਚਾਹੁੰਦੇ ਹੋ, ਦਵਾਈ ਜਾਂ ਕੁਛ ਖਾਣਾ ਚਾਹੁੰਦੇ ਹੋ ਬਾਹਰ ਦਾ, ਬੱਚਿਆਂ ਦੇ ਲਈ ਦੁੱਧ ਲੈਣਾ ਚਾਹੁੰਦੇ ਹੋ, ਕੋਈ ਵੀ ਚੀਜ਼ ਮਤਲਬ ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੈ, ਢਾਬਾ ਵੀ ਇੱਥੇ ਬਣਿਆ ਹੋਇਆ, ਤਾਂ ਤੁਸੀਂ ਬਾਹਰ ਵੀ ਕੁਛ ਜੇਕਰ ਲੈਣਾ ਚਾਹੁੰਦੇ ਹੋ, ਖਾਣਾ ਚਾਹੁੰਦੇ ਹੋ, ਤੁਹਾਨੂੰ ਹਰ ਚੀਜ਼ ਮਿਲੇਗੀ ਇੱਥੇ। ਸੋ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਵਿਊ, ਕਿੰਨੀ ਸੰਗਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ ਦਰਸ਼ਨਾਂ ਦੇ ਲਈ। ਕੁਝ ਮੇਰੇ ਭਰਾ ਮੋਟਰਸਾਈਕਲਾਂ ਤੇ ਆਉਂਦੇ ਨੇ, ਕੁਝ ਗੱਡੀਆਂ ਤੇ ਆਉਂਦੇ ਨੇ।
ਆਏ ਏਸ ਦੀ ਗਿਆਨ ਲਿਆ ਅਰ ਤੂੰ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ।
ਆਓ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ।
ਅਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਅਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾਏ ਜਗਤ ਦਿਖਾਇਆ। ਗੁਰ ਪ੍ਰਸਾਦੀ ਬੁਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿ ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਮਨ ਚਾਉ ਪਾਇਆ ਪਰਮ ਆਨੰਦ ਸੁਣਿਆ।
ਸੋ ਇੱਥੇ ਹੀ ਵੀਡੀਓ ਦੀ ਸਮਾਪਤੀ ਹੈ ਜੀ। ਧੰਨਵਾਦ ਜੀ।
ਕਰਮ।
ਸੋ ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ ਵੀ ਗੁਰਦੁਆਰਾ ਸਾਹਿਬ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਸਾਹਿਬ ਦਾ ਸਫ਼ਰ, ਸਾਰਾ ਰਸਤੇ ਦਾ ਵਿਊ ਦਿਖਾਇਆ ਜਾਏਗਾ ਜੀ। ਸੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।